ਦਲਜੀਤ ਸਿੰਘ ਜੀ, ਕੈਨੇਡਾ ਤੋਂ ਇੱਕ ਬਹੁਤ ਹੀ ਦੁਖਦਾਈ ਖਬਰ ਸਾਹਮਣੇ ਆਈ ਹੈ। ਮਲੇਰਕੋਟਲੇ ਦੇ ਨੌਜਵਾਨ, ਕਹਿ ਲਓ ਕਿ ਸਿੱਖ ਨੌਜਵਾਨ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਹੈ। ਕਤਲ ਕਰਨ ਵਾਲੇ ਇੱਕ ਗੋਰੇ ਐਡਗਰ ਵੱਲੋਂ ਚਾਕੂਆਂ ਨੂੰ ਮਾਰ ਕੇ ਉਸਦਾ ਕਤਲ ਕਰ ਦਿੱਤਾ ਗਿਆ ਅਤੇ ਕਾਫੀ ਦੇਰ ਉਹ ਉਸਦੀ ਲਾਸ਼ ਕੋਲ ਹੀ ਖੜਾ ਰਿਹਾ ਸੀ। ਕੀ ਕਾਰਨ ਹੈ ਦਲਜੀਤ ਸਿੰਘ ਜੀ ਜੋ ਇਸ ਨੌਜਵਾਨ ਦਾ ਕਤਲ ਕੀਤਾ ਗਿਆ ਹੈ?
ਦੇਖੋ, ਇੱਕ ਨੌਜਵਾਨ ਜਦੋਂ ਘਰ ਦੇ ਵਿੱਚ ਪੈਦਾ ਹੁੰਦਾ ਤੇ ਚਾਵਾਂ ਖੁਸ਼ੀਆਂ ਦੇ ਨਾਲ ਉਹਨੂੰ ਮਾਵਾਂ ਜਾਂ ਫਿਰ ਜਿਹੜੇ ਪੇਰੈਂਟਸ ਹੁੰਦੇ ਆ ਉਹ ਪਾਲਦੇ ਨੇ, ਲੱਡੂ ਵੰਡੇ ਜਾਂਦੇ, ਮਠਾਈਆਂ ਵੰਡੀਆਂ ਜਾਂਦੀਆਂ ਤੇ ਫਿਰ ਉਸੇ ਵੇਲੇ ਹੀ ਪਰਿਵਾਰ ਸੋਚ ਲੈਂਦਾ ਕਿ ਵੱਡਾ ਹੋ ਕੇ ਸਾਡਾ ਪੁੱਤ ਆਹ ਕਰੇਗਾ, ਉਹ ਕਰੇਗਾ। ਸੋ ਜਿਵੇਂ ਜਿਵੇਂ ਪੁੱਤ ਵੱਡਾ ਹੁੰਦਾ ਜਾਂਦਾ ਤੇ ਮਾਪਿਆਂ ਨੂੰ ਲੱਗਣ ਲੱਗ ਪੈਂਦਾ ਵੀ ਸਾਡਾ ਸਹਾਰਾ ਹੁਣ ਹੈਗਾ ਤੇ ਸਾਨੂੰ ਘਬਰਾਉਣ ਦੀ ਲੋੜ ਨਹੀਂ। ਪਿਓ ਦਾ ਮਾਣ ਉੱਚਾ ਹੋ ਜਾਂਦਾ ਤੇ ਮਾਂ ਜਿਹੜੀ ਆ ਉਹ ਫੁੱਲੀ ਨਹੀਂ ਸਮਾਉਂਦੀ। ਸੋ ਨੌਜਵਾਨ ਹੌਲੀ ਹੌਲੀ ਕਰਕੇ ਜਿਵੇਂ 18ਵੇਂ ਸਾਲ 'ਚ ਪਹੁੰਚਦਾ ਤੇ ਹੋਰ ਖੁਸ਼ੀਆਂ ਦੇ ਵਿੱਚ ਵਾਧਾ ਹੋ ਜਾਂਦਾ। ਫਿਰ ਮਾਵਾਂ ਨੂੰ ਇਹ ਹੁੰਦਾ ਵੀ ਪੁੱਤਰ ਦਾ ਵਿਆਹ ਕਰਾਂਗੇ, ਪੁੱਤਰ ਸੈਟਲ ਹੋ ਜਾਵੇ। ਪਰ ਜਿਹੜੀਆਂ ਘਟਨਾਵਾਂ ਹੁਣ ਹੋ ਰਹੀਆਂ, ਬੇਤਹਾਸ਼ਾ ਆਪਾਂ ਕਹਿ ਲਈਏ ਵੀ ਰੋਜ਼ ਕੋਈ ਨਾ ਕੋਈ ਸਾਨੂੰ ਮੌਤ ਦੀ ਖਬਰ ਮਿਲ ਰਹੀ ਹੈ ਤੇ ਇਹ ਤੁਸੀਂ ਦੇਖੋ ਵੀ ਕਿੰਨੀ ਦੁਖਦਾਈ ਉਹਨਾਂ ਮਾਪਿਆਂ ਵਾਸਤੇ ਹੈ ਜਿਨ੍ਹਾਂ ਨੇ ਲਾਡਾਂ ਚਾਵਾਂ ਦੇ ਨਾਲ ਆਪਣੇ ਪੁੱਤਰ ਪਾਲੇ ਹੁੰਦੇ ਆ। ਸੋ ਮਿੰਟ ਲੱਗਦਾ ਕੋਈ ਬੰਦਾ ਕੋਈ ਸਿਰ ਫਿਰਿਆ ਹੋ ਜਾਏ ਜਾਂ ਕੋਈ ਹੋਰ ਆ ਜਾਵੇ, ਕੋਈ ਦੁਸ਼ਮਣੀ ਕੱਢਣ ਵਾਲਾ ਆ ਜਾਵੇ ਤੇ ਉਹ ਮਿੰਟ ਲਾਉਂਦਾ ਕਤਲ ਕਰਨ ਲੱਗਿਆ। ਉਹਨੂੰ ਨਹੀਂ ਪਤਾ ਹੁੰਦਾ ਵੀ ਕੀ ਕੀ ਇੱਕ ਨੌਜਵਾਨ ਜਦੋਂ, ਜਿਵੇਂ ਮੈਂ ਗੱਲ ਕੀਤੀ ਹੈ, ਕਿਵੇਂ ਪਾਲਣ ਪੋਸ਼ਣ ਹੁੰਦਾ, ਕਿੰਨੀਆਂ ਖੁਸ਼ੀਆਂ ਹੁੰਦੀਆਂ। ਇੱਕ ਇੱਕ ਜਿੰਦ ਜਾਨ ਦੇ ਨਾਲ ਘੱਟੋ ਘੱਟ ਨਹੀਂ ਤੇ 50-100 ਲੋਕ ਜਿਹੜੇ ਹੈ ਜੁੜੇ ਹੁੰਦੇ ਨੇ, ਚਾਚਿਆਂ ਤਾਇਆਂ ਦੇ ਰੂਪ ਦੇ ਵਿੱਚ, ਮਾਮੇ ਮਾਸੀਆਂ ਦੇ ਰੂਪ ਦੇ ਵਿੱਚ। ਸੋ ਇਹ ਇੱਕ ਬਹੁਤ ਵੱਡਾ ਰਿਲੇਸ਼ਨ ਹੁੰਦਾ ਹੈ ਇੱਕ ਇੱਕ ਜਿੰਦ ਜਾਨ ਦੇ ਨਾਲ। ਸੋ ਜਿਹੜੇ ਕਤਲ ਕਰਨ ਵਾਲੇ ਨੇ ਉਹ ਮਿੰਟ ਨਹੀਂ ਲਾਉਂਦੇ ਤੇ ਇੱਕ ਬੰਦੇ ਨੂੰ ਮਾਰ ਕੇ ਆ ਜਾਂਦੇ ਨੇ। ਸੋ ਜਿੱਥੇ ਕੈਨੇਡਾ ਤੋਂ ਖਬਰਾਂ ਨਿਤ ਦਿਨ ਆਉਂਦੀਆਂ ਕਿ ਨੌਜਵਾਨ ਹਾਰਟ ਅਟੈਕ ਦੇ ਨਾਲ ਮਰ ਰਹੇ ਨੇ, ਕੋਈ ਬੇਸਮੈਂਟਾਂ ਦੇ ਵਿੱਚ ਸੁੱਤਾ ਰਹਿ ਗਿਆ, ਕੋਈ ਰੋਡ ਐਕਸੀਡੈਂਟ ਦੇ ਵਿੱਚ ਮਾਰਿਆ ਜਾ ਰਿਹਾ, ਤੇ ਆਹ ਇੱਕ ਕਤਲ ਹੋਣ ਦੀ ਜਿਹੜੀ ਘਟਨਾ ਸਾਹਮਣੇ ਆਈ ਹੈ ਤੇ ਬੇਹੱਦ ਹੀ ਮੰਦਭਾਗੀ ਹੈ। ਨੌਜਵਾਨ ਦੀ ਉਮਰ 22 ਤੋਂ 24 ਸਾਲ ਦੱਸੀ ਜਾਂਦੀ ਹੈ। ਜਸ਼ਨਦੀਪ ਸਿੰਘ ਮਾਨ ਇਹਦਾ ਨਾਮ ਹੈ, ਮਲੇਰਕੋਟਲੇ ਦਾ ਰਹਿਣ ਵਾਲਾ ਤੇ ਸੋਹਣੀ ਪੱਗ ਸਿਰ ਦੇ ਉੱਤੇ ਬੰਨ੍ਹਦਾ ਨੌਜਵਾਨ ਤਕਰੀਬਨ 8 ਮਹੀਨੇ ਪਹਿਲਾਂ ਹੀ ਕੈਨੇਡਾ ਪਹੁੰਚਿਆ। ਸੋ ਇਹ ਰੇਸਿਜ਼ਮ ਦਾ ਸ਼ਿਕਾਰ ਹੋਇਆ, ਇਹ ਇੱਕ ਨਫ਼ਰਤੀ ਹਿੰਸਾ ਜਿਹੜੀ ਹੈ ਉਹਦਾ ਸ਼ਿਕਾਰ ਹੋਇਆ, ਕਿਉਂਕਿ ਇੱਕ ਗੋਰੇ ਦੇ ਨਾਲ ਤਾਂ ਇਹ ਕਹਿ ਨਹੀਂ ਸਕਦੇ ਆਪਾਂ ਵੀ ਲਓ ਜੀ ਲਾਗ ਡਾਟ ਹੋਏਗੀ, ਨਾ ਤਾਂ ਗੋਰਾ ਇਹਨਾਂ ਦੇ ਪਿੰਡ ਦਾ ਸੀ ਤੇ ਨਾ ਇਹ ਉਹਨਾਂ ਦੇ ਪਿੰਡ ਦਾ। ਸੋ ਇੱਕ ਨਫ਼ਰਤੀ ਹਿੰਸਾ ਜਿਹੜੀ ਅੱਜ ਕੱਲ੍ਹ ਕੈਨੇਡਾ ਦੇ ਵਿੱਚ ਸਿੱਖਾਂ ਦੇ ਖਿਲਾਫ ਇੱਕ ਲਹਿਰ ਦੇ ਰੂਪ ਦੇ ਵਿੱਚ ਬਣਾਈ ਜਾ ਰਹੀ ਹੈ, ਇਹ ਉਹਦਾ ਟਾਰਗੇਟ ਹੋਇਆ ਇਹ ਨੌਜਵਾਨ। ਇੱਕ ਗੋਰੇ ਵੱਲੋਂ ਇੱਕ ਪ੍ਰੋਫੈਸ਼ਨਲ ਬਲੇਡ ਹੁੰਦਾ ਜਿਹੜਾ ਕੰਮਾਂ ਕਾਰਾਂ ਦੇ ਉੱਤੇ ਆਪਾਂ ਆ ਮਿਸਤਰੀ ਵੀ ਵਰਤਦੇ ਆ, ਤੁਸੀਂ ਦੇਖਿਆ ਹੋਣਾ, ਬਹੁਤ ਤੇਜ਼ ਉਹ ਚਾਕੂ ਨੁਮਾ ਚੀਜ਼ ਹੁੰਦੀ ਹੈ, ਉਹਦੇ ਨਾਲ ਮਲਟੀਪਲ ਵਾਰ ਜਿਹੜੇ ਹੈ ਇਸ ਨੌਜਵਾਨ ਦੇ ਉੱਤੇ ਕੀਤੇ ਗਏ। ਨੌਜਵਾਨ ਜਿਹੜਾ ਹੈ ਉਹ ਤੜਫਦਾ ਰਿਹਾ ਤੇ ਕੋਲ ਖੜਾ ਰਿਹਾ ਹੈ ਜਿਹੜਾ ਹੈਗਾ ਇਹ ਗੋਰਾ। ਸੋ ਪੁਲਿਸ ਆਉਂਦੀ ਹੈ, ਪੁਲਿਸ ਉਹਨੂੰ ਨੌਜਵਾਨ ਨੂੰ ਵੀ ਚੁੱਕਦੀ ਹੈ, ਐਂਬੂਲੈਂਸ ਲੈ ਕੇ ਜਾਂਦੀ ਹੈ ਹਸਪਤਾਲ ਦੇ ਵਿੱਚ ਜਾ ਕੇ ਤੇ ਉਹਨੂੰ ਡੈੱਡ ਡਿਕਲੇਅਰ ਕਰ ਦਿੱਤਾ ਜਾਂਦਾ ਹੈ। ਇਸ ਜਿਹੜਾ ਗੋਰਾ ਹੈ, ਜਿਹੜਾ ਕਾਤਲ ਹੈ, ਇਹਨੂੰ ਵੀ ਫੜ ਲਿਆ ਜਾਂਦਾ ਹੈ, ਭੱਜਿਆ ਨਹੀਂ ਕਿਤੇ ਵੀ। ਸੈਕੰਡ ਡਿਗਰੀ ਮਰਡਰ ਦੇ ਚਾਰਜ ਇਸ ਗੋਰੇ ਦੇ ਉੱਤੇ ਲੱਗ ਗਏ ਆ। ਸੋ ਇਹਦੇ ਵਿੱਚੋਂ ਹੁਣ ਇਹ ਸਾਰੀ ਗੱਲ ਜਿਹੜੀ ਨਿਕਲ ਕੇ ਸਾਹਮਣੇ ਆ ਰਹੀ ਹੈ ਵੀ ਕੈਨੇਡਾ ਦੇ ਵਿੱਚ ਸਿੱਖ ਵਿਰੋਧੀ ਮਾਹੌਲ, ਪੰਜਾਬੀਆਂ ਦੇ ਵਿਰੋਧੀ ਮਾਹੌਲ ਜਿਹੜਾ ਹੈ ਉਹ ਸਿਰਜਿਆ ਜਾ ਰਿਹਾ। ਇਹਦੇ ਪਿੱਛੇ IT cell ਕੰਮ ਕਰ ਰਹੇ ਨੇ, ਏਜੰਸੀ ਨੈਟਵਰਕ ਕੰਮ ਕਰ ਰਿਹਾ ਹੈ, ਕਿਉਂਕਿ ਲੰਬੇ ਸਮੇਂ ਤੋਂ ਆਪਾਂ ਦੇਖਦੇ ਹਾਂ ਕਿ ਇੱਕ ਪੰਜਾਬ ਅਤੇ ਦੂਸਰਾ ਘਰ ਕੈਨੇਡਾ ਜਿਹੜਾ ਸਿੱਖਾਂ ਦਾ ਜਾਂ ਪੰਜਾਬੀਆਂ ਦਾ। ਸੋ ਉਸ ਘਰ ਦੇ ਵਿੱਚੋਂ ਸਿੱਖਾਂ ਦਾ ਉਜਾੜਾ ਕਿਵੇਂ ਕਰਨਾ ਹੈ, ਇਹਦੇ ਲਈ ਵੱਡੇ ਪੱਧਰ ਦੇ ਉੱਤੇ ਪਲਾਨ ਬਣ ਚੁੱਕੇ ਨੇ। ਇਹਨਾਂ ਪਲਾਨਸ ਦੇ ਤਹਿਤ ਜਿਹੜੇ ਆ ਇਹ ਨਫ਼ਰਤ ਜਿਹੜੀ ਹੈ ਫੈਲਾਈ ਜਾ ਰਹੀ ਹੈ। ਜਿਵੇਂ ਤੁਸੀਂ ਦੇਖਿਆ ਹੋਣਾ 9/11 ਤੋਂ ਬਾਅਦ ਭਾਵੇਂ ਉਹ ਕਰਨ ਵਾਲੇ ਸੀ ਬਿਨ ਲਾਦਨ ਦੇ ਬੰਦੇ, ਪਰ ਉਸ ਤੋਂ ਬਾਅਦ ਵੀ ਸਿੱਖਾਂ ਨੂੰ ਟਾਰਗੇਟ ਕੀਤਾ ਗਿਆ। ਹੁਣ ਇਸ ਤਰ੍ਹਾਂ ਦੀ ਘਟਨਾ ਤਾਂ ਨਹੀਂ ਹੋਈ, ਪਰ ਕਿਤੇ ਨਾ ਕਿਤੇ ਸਿੱਖਾਂ ਦੇ ਖਿਲਾਫ ਵੀਡੀਓਜ਼ ਜਿਹੜੀਆਂ ਨੇ ਉਹ ਵੱਧ ਗਈਆਂ ਸੋਸ਼ਲ ਮੀਡੀਆ ਦੇ ਉੱਤੇ। ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇਣੀ ਚਾਹੁੰਦਾ, ਤੁਹਾਨੂੰ ਦੱਸਣਾ ਚਾਹੁੰਦਾ ਕਿ ਕਿਵੇਂ ਇੱਕ ਬਿਰਤਾਂਤ ਸਿਰਜਿਆ ਜਾਂਦਾ, ਇੱਕ ਘੜਿਆ ਜਾਂਦਾ, ਫਿਰ ਉਹਨੂੰ ਸਿਰਜਿਆ ਜਾਂਦਾ ਤੇ ਫਿਰ ਉਹਨੂੰ ਦੁਨੀਆ ਦੇ ਵਿੱਚ ਪ੍ਰਚਾਰਿਆ ਜਾਂਦਾ। ਇਹਦੇ ਵੱਲ ਧਿਆਨ ਦਿਓ। ਦੁਨੀਆ ਦੇ ਵਿੱਚ ਵੱਖੋ ਵੱਖ ਜਿਹੜੀਆਂ ਪਾਲਿਸੀਆਂ ਨੇ ਜਦੋਂ ਬਣਦੀਆਂ ਜਾਂ ਉਹਨਾਂ ਨੂੰ ਲਾਗੂ ਕਰਨਾ ਹੁੰਦਾ ਤਾਂ ਉਹਦਾ ਅੱਜ ਦਾ ਜਿਹੜਾ ਮੁੱਖ ਉਹਦਾ ਸਾਧਨ ਹੈਗਾ, ਉਹਦਾ ਟੂਲ ਹੈ, ਉਹ ਸੋਸ਼ਲ ਮੀਡੀਆ। ਸੋਸ਼ਲ ਮੀਡੀਆ, ਉਸ ਤੋਂ ਪਹਿਲਾਂ ਬਾਲੀਵੁੱਡ ਹੁੰਦਾ ਸੀ, ਹਾਲੀਵੁੱਡ ਜਿਹੜਾ ਅੱਜ ਵੀ ਚੱਲ ਰਹੇ ਨੇ, ਪਰ ਸੋਸ਼ਲ ਮੀਡੀਆ ਲੇਟੈਸਟ ਉਹਦਾ ਹਥਿਆਰ ਹੈਗਾ ਕਿ ਕਿਵੇਂ ਪਾਲਿਸੀਆਂ ਘੜੀਆਂ ਜਾਣੀਆਂ, ਲੋਕਾਂ ਦੇ ਵਿੱਚ ਪ੍ਰਚਾਰਿਆ ਜਾਣਾ ਤਾਂ ਕਿ ਲੋਕਾਂ ਨੂੰ ਇਹ ਗੱਲਾਂ ਜਿਹੜੀਆਂ ਆਮ ਵਰਗੀਆਂ ਲੱਗਣ ਲੱਗ ਪੈਣ। ਕਿਸੇ ਸਮੇਂ ਭਾਰਤ ਦੇ ਵਿੱਚ ਬਾਲੀਵੁੱਡ ਨੂੰ ਇਸੇ ਤਰੀਕੇ ਨਾਲ ਵਰਤਿਆ ਗਿਆ ਘੱਟ ਗਿਣਤੀਆਂ ਦੇ ਖਿਲਾਫ, ਉਹ ਭਾਵੇਂ ਮੁਸਲਮਾਨਾਂ ਨੂੰ ਅੱਤਵਾਦੀ ਬਣਾ ਕੇ ਦੱਸਿਆ ਜਾਣਾ ਜਾਂ ਫਿਰ ਸਿੱਖਾਂ ਨੂੰ ਜੋਕਰ ਬਣਾ ਕੇ ਦੱਸਿਆ ਜਾਣਾ। ਹਾਲੀਵੁੱਡ ਵੱਲੋਂ ਉਹ ਪਾਲਿਸੀਆਂ ਜਿਹੜੀਆਂ ਉਹ ਆਉਣ ਦੇ ਸਮੇਂ ਦੇ ਵਿੱਚ ਲੈ ਕੇ ਆਉਣ ਵਾਲੇ ਸੀ, ਉਹ ਹਾਲੀਵੁੱਡ ਦੀਆਂ ਫਿਲਮਾਂ ਦੇ ਵਿੱਚ ਦਿਖਾਈਆਂ ਜਾਂਦੀਆਂ ਰਹੀਆਂ। ਸੋ ਅੱਜ ਕੀ ਕੀਤਾ ਜਾ ਰਿਹਾ, ਇੱਕ ਹੋਰ ਐਗਜ਼ਾਮਪਲ ਦੇ ਕੇ ਫਿਰ ਮੈਂ ਅੱਜ ਤੇ ਆਉਣਾ। ਜਿਹੜੀ ਕੌਮ, ਜਿਹੜਾ ਪੰਜਾਬ ਨਸ਼ੇ ਦੇ ਵਿਰੋਧ ਦੇ ਵਿੱਚ ਡਟ ਕੇ ਖੜਦਾ ਰਿਹਾ ਹੋਵੇ, ਜਿਹੜੀ ਸਿੱਖ ਕੌਮ ਨਸ਼ੇ ਦੇ ਵਿਰੋਧ ਦੇ ਵਿੱਚ ਡਟ ਕੇ ਖੜਦੀ ਹੋਵੇ ਤੇ ਕਹਿੰਦੀ ਹੋਵੇ ਕਿ ਸਾਡੇ ਤਾਂ ਗੁਰੂਆਂ ਨੇ ਨਸ਼ੇ ਤੋਂ ਸਾਨੂੰ ਵਰਜਿਆ ਤੇ ਇਹ ਨਹੀਂ ਹੋਣਾ ਚਾਹੀਦਾ, ਉਸ ਸਟੇਟ ਦੇ ਵਿੱਚ ਨਸ਼ਾ ਲਿਆਉਣ ਦੇ ਲਈ ਗੁਰਦਾਸ ਮਾਨ ਦਾ ਗਾਣਾ ਆਪਣਾ ਪੰਜਾਬ ਹੋਵੇ ਘਰ ਦੀ ਸ਼ਰਾਬ ਹੋਵੇ, ਕਿਵੇਂ ਉਹਨੂੰ ਇੱਕ ਪ੍ਰਮਾਣ ਪੱਤਰ ਸਹੀ ਹੋਣ ਦਾ ਸੱਭਿਆਚਾਰ ਦੇ ਰੂਪ ਦੇ ਵਿੱਚ ਉਹਨੂੰ ਕਿੱਦਾਂ ਸਾਡੇ ਵਿੱਚ ਲੀਗਲ ਕਰ ਦਿੱਤਾ ਗਿਆ। ਮਤਲਬ ਕਹਿਣ ਦਾ ਵੀ ਉਹ ਗਾਣੇ ਨੂੰ ਕਿਵੇਂ ਇੱਕ ਸੱਭਿਆਚਾਰਕ ਗਾਣੇ ਦਾ ਰੂਪ ਦੇ ਕੇ ਤੇ ਉਹ ਜਿਹੜੀ ਪਾਲਿਸੀ ਸੀ ਸ਼ਰਾਬ ਦੀ ਉਹਨੂੰ ਲਾਗੂ ਕਰ ਦਿੱਤਾ ਗਿਆ। ਇਸੇ ਤਰੀਕੇ ਦੇ ਨਾਲ ਜਿਹੜੇ ਰਾਤਾਂ ਨੂੰ ਕਲੱਬ ਜਿਹੜੇ ਡਾਂਸ ਹੋਣੇ, ਬਾਲੀਵੁੱਡ ਤੋਂ ਲਿਆ ਕੇ ਜਿਹੜੀਆਂ ਬੀਬੀਆਂ ਹੈਗੀਆਂ ਉਹ ਨਚਾਈਆਂ ਜਾਣ ਲੱਗੀਆਂ 85 ਤੋਂ ਬਾਅਦ। ਇਹ ਵੀ ਕਿਤੇ ਨਾ ਕਿਤੇ ਇੱਕ ਪਾਲਿਸੀ ਦਾ ਹਿੱਸਾ ਸੀਗਾ ਕਿ ਪੰਜਾਬ ਨੂੰ ਉਹਨਾਂ ਚੱਕਰਾਂ ਦੇ ਵਿੱਚੋਂ ਕੱਢ ਕੇ ਜਿਹੜੇ ਆਪਣੇ ਹੱਕ ਲੈਣ ਲਈ ਤੁਰੇ ਹੋਏ ਨੇ ਤੇ ਗਿੱਧੇ ਭੰਗੜਿਆਂ ਲਾਓ।
ਕਾਲਜਾਂ ਦੇ ਵਿੱਚੋਂ ਫੈਡਰੇਸ਼ਨਾਂ ਉਸ ਵੇਲੇ ਖਤਮ ਹੋਣੀਆਂ ਸ਼ੁਰੂ ਹੋ ਗਈਆਂ ਤੇ ਨਾਲੋਂ ਨਾਲ ਭੰਗੜਾ ਗਰੁੱਪ, ਗਿੱਧੇ ਗਰੁੱਪ ਦਾ ਆਗਾਜ਼ ਹੋਣਾ ਸ਼ੁਰੂ ਹੋ ਗਿਆ। ਕਿ ਜਿੱਥੇ ਕਿਹਾ ਜਾਂਦਾ ਹੁੰਦਾ ਸੀ ਕਿ ਆਹ ਕਾਲਜਾਂ ਦੇ ਵਿੱਚੋਂ ਫੈਡਰੇਸ਼ਨਾਂ ਨਿਕਲਦੀਆਂ, ਸਿੱਖ ਫੈਡਰੇਸ਼ਨ, ਸਿੱਖ ਯੂਥ ਫੈਡਰੇਸ਼ਨ ਜਾਂ ਫਲਾਨੀ ਫੈਡਰੇਸ਼ਨ, ਗਰੇਵਾਲ, ਦੂਜੀ ਤੀਜੀ। ਸੋ ਉਹਨਾਂ ਹੀ ਕਾਲਜਾਂ ਦੇ ਵਿੱਚੋਂ ਫਿਰ ਬਾਅਦ ਵਿੱਚ ਗਰੁੱਪ ਨਿਕਲਣੇ ਸ਼ੁਰੂ ਹੋ ਗਏ ਕਿ ਫਲਾਨੇ ਕਾਲਜ ਦਾ ਇਹ ਭੰਗੜਾ ਗਰੁੱਪ ਹੈ, ਗਿੱਧਾ ਗਰੁੱਪ ਹੈ ਜਾਂ ਵਗੈਰਾ ਵਗੈਰਾ ਹੈਗੀ ਆ। ਖੈਰ, ਹੁਣ ਆਪਾਂ ਅੱਜ ਦੀ ਗੱਲ ਕਰਦੇ ਹਾਂ। ਅੱਜ ਸੋਸ਼ਲ ਮੀਡੀਆ ਦੇ ਉੱਤੇ ਉਹ ਚੀਜ਼ ਨੂੰ IT cell agency network ਕਿਵੇਂ ਪ੍ਰਚਾਰਦਾ, ਉਹ ਚੀਜ਼ ਤੁਹਾਨੂੰ ਬਾਰ-ਬਾਰ ਜਿਹੜੀ ਹੈ ਸੋਸ਼ਲ ਮੀਡੀਆ ਤੇ ਦੇਖਣ ਨੂੰ ਮਿਲੂਗੀ। ਹਰ ਵੀਡੀਓ ਜਿਹੜੀ ਹੈ ਤੁਹਾਨੂੰ ਦੇਖਣ ਨੂੰ ਮਿਲੂਗੀ, ਜੋ ਪਾਲਿਸੀਆਂ ਬਣਨ ਵਾਲੀਆਂ ਹੁੰਦੀਆਂ, ਜੋ ਚੀਜ਼ਾਂ ਤੁਹਾਡੇ ਵਿੱਚ ਪ੍ਰਚਾਰੀਆਂ ਜਾਣੀਆਂ, ਉਹ ਵੀਡੀਓ ਤੁਹਾਨੂੰ ਬਾਰ-ਬਾਰ ਆਉਣਗੀਆਂ ਅੱਗੇ, ਕਿਉਂਕਿ ਉਹਨੂੰ ਲਿਆਂਦਾ ਜਾ ਰਿਹਾ। ਉਹ ਸਪਾਂਸਰਡ ਵੀਡੀਓ ਹੋ ਸਕਦੀਆਂ, ਉਹਨੂੰ ਹੋਰ ਟੈਕਨੀਕ ਦੇ ਨਾਲ ਤੁਹਾਡੇ ਸਾਹਮਣੇ ਲਿਆਂਦਾ ਜਾ ਰਿਹਾ, ਮਤਲਬ ਕਿ ਤੁਹਾਨੂੰ ਉਹ ਚੀਜ਼ਾਂ ਆਮ ਲੱਗਣ ਲੱਗ ਪੈਣ। ਇਸੇ ਤਰੀਕੇ ਦੇ ਨਾਲ ਅੱਜ ਹੋ ਰਿਹਾ। ਤੁਸੀਂ ਇੱਕ ਗੱਲ ਮੈਂ ਤੁਹਾਨੂੰ ਐਗਜ਼ਾਮਪਲ ਹੋਰ ਦੇਣੀ ਚਾਹੁੰਦਾ, ਕਿਉਂਕਿ ਗੱਲਾਂ ਬਹੁਤ ਨੇ, ਸੋ ਮੈਂ ਨਾਲੋਂ ਨਾਲ ਤੁਹਾਨੂੰ ਵੀ ਦੱਸ ਦੇਣਾ ਚਾਹੁੰਦਾ। ਤੁਸੀਂ ਇੱਕ ਵੀਡੀਓ ਦੇਖ ਰਹੇ ਹੋ ਜੋ ਤੁਹਾਡੇ ਹਿਸਾਬ ਦੇ ਨਾਲ ਗਲਤ ਹੈ, ਤੁਹਾਨੂੰ ਉਹ ਵੀਡੀਓ ਚੰਗੀ ਨਹੀਂ ਲੱਗੀ, ਨਹੀਂ ਯਾਰ ਇਹ ਤਾਂ ਸਮਾਜਿਕ ਵੀ ਨਹੀਂ ਹੈਗੀ, ਇਹਦੇ 'ਚ ਤਾਂ ਸ਼ਬਦਾਵਲੀ ਵੀ ਸਹੀ ਨਹੀਂ ਹੈ, ਇਸ ਬੰਦੇ ਨੇ ਜਿਹੜਾ ਰੋਲ ਕੀਤਾ ਹੈ, ਕਰੈਕਟਰ ਕੀਤਾ, ਉਹ ਵੀ ਸਹੀ ਨਹੀਂ ਹੈਗਾ, ਇਹਨੇ ਗੱਲਾਂ ਹੀ ਨਹੀਂ ਸਹੀ ਕੀਤੀਆਂ। ਪਰ ਹੁੰਦਾ ਕੀ ਹੈ ਵੀ ਜਦੋਂ ਉਸ ਵੀਡੀਓ ਦੇ ਥੱਲੇ ਤੁਸੀਂ ਕਮੈਂਟ ਦੇਖਦੇ ਹੋ, ਕਮੈਂਟ ਆਏ ਹੁੰਦੇ ਆ ਸਾਰੇ ਹੱਕ ਦੇ ਵਿੱਚ, ਵੀ ਕਿਆ ਬਾਤਾਂ ਹੈ, ਕਿਆ ਬਾਤਾਂ ਹੈ, ਬਹੁਤ ਵਧੀਆ, ਤੂੰ ਅੱਜ ਹਿੰਮਤ ਕੀਤੀ ਹੈ ਸੱਚਾਈ ਗੱਲ ਕਹਿਣ ਦੀ, ਸੱਚ ਗੱਲ ਕਹਿਣ ਦੀ, ਤੂੰ ਏਦਾਂ ਹੈ, ਤੂੰ ਏਦਾਂ ਹੈ, ਤੂੰ ਤਾਂ ਕਮਿਊਨਿਟੀ ਦਾ ਹੀਰੋ ਹੈ। ਉਹਦੇ ਨਾਲ ਉਹ ਕਮੈਂਟਸ ਪੜ੍ਹਨ ਤੋਂ ਬਾਅਦ ਤੁਹਾਡੀ ਵੀ ਸੋਚ ਕਿਤੇ ਨਾ ਕਿਤੇ ਬਦਲਣੀ ਸ਼ੁਰੂ ਹੋ ਜਾਊਗੀ। ਤੁਸੀਂ ਵੀ ਆਪਣੀ ਸੋਚ ਬਦਲ ਲਓਗੇ ਉਸ ਵੀਡੀਓ ਦੇ ਮੁਤਾਬਕ। ਜੋ ਤੁਸੀਂ ਪਹਿਲਾਂ ਸੋਚਿਆ ਸੀ ਉਹ ਤੁਸੀਂ ਸੋਚ ਜਿਹੜੀ ਹੈ ਆਪਣੀ ਇੱਕ ਛੱਡ ਦਿਓਗੇ ਤੇ ਇਸ ਨੂੰ ਅਪਣਾ ਲਓਗੇ ਜੋ ਲੋਕ ਕਹਿ ਰਹੇ ਨੇ। ਸੋ ਲੋਕ ਕੌਣ ਆ, ਉਹ ਕਿਵੇਂ ਕਹਾਇਆ ਜਾ ਰਿਹਾ, ਲੋਕਾਂ ਦੇ ਵਿੱਚ ਕਿਵੇਂ ਉਹਨੂੰ ਬਣਾਇਆ ਜਾ ਰਿਹਾ, ਇਹ ਤੁਹਾਨੂੰ ਨਹੀਂ ਪਤਾ ਹੁੰਦਾ। ਇੱਕ ਗੋਲਮਾਲ ਏਜੰਡਾ ਜਿਹੜਾ ਪਿੱਛੇ ਚੱਲ ਰਿਹਾ ਹੁੰਦਾ। ਤੁਸੀਂ ਦੇਖੋ 2014 ਦੇ ਵਿੱਚ, ਉਸ ਤੋਂ ਪਹਿਲਾਂ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਨਰਿੰਦਰ ਮੋਦੀ ਹੋਰਾਂ ਬਾਰੇ ਜ਼ਿਆਦਾ ਪਤਾ ਨਹੀਂ ਸੀ। ਇਹ ਇੰਨਾ ਪਤਾ ਹੁੰਦਾ ਸੀਗਾ ਵੀ ਇਹ ਮੁੱਖ ਮੰਤਰੀ ਰਿਹਾ ਕਿਸੇ ਵੇਲੇ ਗੁਜਰਾਤ ਦਾ, ਪਰ ਦਿਨਾਂ ਦੇ ਵਿੱਚ ਨਰਿੰਦਰ ਮੋਦੀ ਦਾ ਨਾਮ ਨੈਸ਼ਨਲ ਤੋਂ ਇੰਟਰਨੈਸ਼ਨਲ ਲੈਵਲ ਦੇ ਉੱਤੇ ਲਿਆਂਦਾ ਗਿਆ। ਉਹ ਵੀ ਸਾਰੀ ਇੱਕ ਪਾਲਿਸੀ ਦਾ ਹਿੱਸਾ ਸੀ। ਸੋ ਉਸ ਤੋਂ ਬਾਅਦ ਪ੍ਰਧਾਨ ਮੰਤਰੀ ਬਣਦਾ ਤੇ ਹੁਣ ਤੀਜੀ ਵਾਰੀ ਚੱਲਿਆ ਆਉਂਦਾ। ਅੱਜ ਹੁਣ ਆਪਾਂ ਕੈਨੇਡਾ ਤੇ ਆ ਜਾਈਏ, ਗੱਲ ਬਹੁਤੀ ਲੰਬੀ ਨਾ ਕਰੀਏ। ਕੈਨੇਡਾ ਦੇ ਵਿੱਚ ਐਸੀਆਂ ਵੀਡੀਓਜ਼ ਬਣ ਰਹੀਆਂ ਟਿਕਟੌਕ ਦੇ ਰਾਹੀਂ, ਇੰਸਟਾਗ੍ਰਾਮ ਰੀਲਸ ਬਣ ਰਹੀਆਂ ਜੋ ਸਿੱਖਾਂ ਦੇ ਖਿਲਾਫ ਨੇ। ਤਾਂ ਆਪਾਂ ਪਿਛਲੀ ਇੱਕ ਵੀਡੀਓ 'ਚ ਜ਼ਿਕਰ ਕੀਤਾ ਸੀ ਕਿ ਇੱਕ AI tool ਦੇ ਨਾਲ ਬਣਾਈ ਹੋਈ ਇੱਕ ਇਸ ਤਰ੍ਹਾਂ ਦੀ ਇੱਕ ਸਿੱਖ ਬਜ਼ੁਰਗ ਦੀ ਵੀਡੀਓ ਹੈ ਜੋ ਕਿ ਬਾਹਰ ਹੀ ਕਿਤੇ ਪੈਟਰੋਲ ਸਟੇਸ਼ਨ ਦੇ ਉੱਤੇ ਆਪਣੀ ਕਿਰਿਆ ਕਰ ਰਿਹਾ ਹੈ। ਸੋ ਉਹ ਵੀਡੀਓ ਬਾਅਦ ਵਿੱਚ ਪੈਟਰੋਲ ਪੰਪ ਦੇ ਮਾਲਕ ਨੇ ਪੋਸਟ ਪਾ ਕੇ ਇਹ ਗੱਲ ਕਹੀ ਵੀ ਇਹ ਵੀਡੀਓ ਫੇਕ ਹੈ, ਇਹ AI ਨਾਲ ਬਣਾਈ ਗਈ ਹੈ। ਉਸ ਤੋਂ ਬਾਅਦ ਕੁਝ ਬੀਚਸ ਦੇ ਉੱਪਰ ਜਾ ਕੇ ਉੱਥੇ ਕੁਝ ਬੋਰਡ ਲਾ ਦੇਣੇ, ਸਾਈਨ ਬੋਰਡ, ਉਹਦੇ ਉੱਤੇ ਪੱਗ ਵਾਲਾ ਕਾਰਟੂਨ ਜਿਹਾ ਬਣਾ ਕੇ ਲਾ ਦੇਣਾ ਤੇ ਉੱਥੇ ਲਿਖਣਾ ਨੋ ਪੂਪ, ਮਤਲਬ ਕਿ ਇੱਥੇ ਤੁਸੀਂ ਆਪਣਾ ਜਿਹੜੀਆਂ ਕਿਰਿਆ ਨਾ ਕਰੋ, ਮਤਲਬ ਕਿ ਉਹ ਸਿੱਧਾ ਸਿੱਖਾਂ ਨੂੰ ਟਾਰਗੇਟ ਜਿਹੜਾ ਹੈਗਾ ਉਹ ਕੀਤਾ ਜਾ ਰਿਹਾ। ਸੋ ਇਹ ਨਫ਼ਰਤ ਵੱਧਦੀ ਜਾ ਰਹੀ ਹੈ। ਸਿੱਖਾਂ ਦੇ ਨਗਰ ਕੀਰਤਨਾਂ ਦੀਆਂ ਵੀਡੀਓਜ਼ ਪਾ ਕੇ ਉੱਤੇ ਕਮੈਂਟ ਰੇਸਿਸਟ, ਜਿਹੜੇ ਰੇਸਿਸਟ ਕਮੈਂਟ ਕੀਤੇ ਜਾ ਰਹੇ ਨੇ। ਸੋ ਇਹ ਸਾਰਾ ਕਿਤੇ ਨਾ ਕਿਤੇ ਇੱਕ ਪ੍ਰੋਪੇਗੈਂਡੇ ਦਾ ਹਿੱਸਾ ਹੈ। ਜਿਹੜੀ ਚੜ੍ਹਾਈ ਇਸ ਵੇਲੇ ਸਿੱਖਾਂ ਦੀ ਹੈ, ਤੀਜੀ ਵੱਡੀ ਪਾਰਟੀ NDP ਦਾ ਪ੍ਰਧਾਨ ਜਗਮੀਤ ਸਿੰਘ ਹੈਗਾ ਜਾਂ ਫਿਰ ਜਿੰਨੇ MP ਨੇ ਜਾਂ ਸਿੱਖ ਮਾਹੌਲ ਹੈਗਾ ਉੱਥੇ, ਸੋ ਉਹਨੂੰ ਕਿਤੇ ਨਾ ਕਿਤੇ ਢਾਹ ਲਾਉਣ ਦੇ ਲਈ ਇਹ ਪਾਲਿਸੀ ਜਿਹੜੀ ਹੈ ਕ੍ਰੀਏਟ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਕਿਤੇ ਨਾ ਕਿਤੇ ਉਹ ਲੋਕ ਕਾਮਯਾਬ ਵੀ ਹੋ ਰਹੇ ਨੇ। ਤੇ ਸਾਡੇ ਲੋਕਾਂ ਨੂੰ ਸੋਚਣਾ ਪੈਣਾ ਹੈ, ਸਾਡੇ ਲੋਕਾਂ ਨੂੰ ਇਹ ਸੋਚਣਾ ਪੈਣਾ ਵੀ ਇਹਨੂੰ ਆਪਾਂ ਟੈਕਲ ਕਿਵੇਂ ਕਰਨਾ ਹੈ, ਇਹਦੇ ਆਪਾਂ ਐਂਟੀ ਜਾਂ ਕਹਿ ਲਈਏ ਕਿ ਇਹਦੇ ਖਿਲਾਫ ਆਪਾਂ ਕਿਵੇਂ ਅੱਗੋਂ ਪ੍ਰੋਟੈਸਟ ਕਰਨਾ ਹੈ, ਆਪਾਂ ਕਿਹੜੇ ਐਸੇ ਕੰਮ ਕਰਨੇ ਨੇ ਜਿਹਦੇ ਨਾਲ ਸਾਡਾ ਜਿਹੜਾ ਨਾਮ ਹੈ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਆਪਾਂ ਬਣਾਈਏ। ਹੁਣ ਤੁਸੀਂ ਦੇਖੋ, ਨਾਮ ਖਰਾਬ ਕਰਨ ਦੇ ਵਿੱਚ ਆਪਣੇ ਬੰਦਿਆਂ ਨੇ ਵੀ ਕਸਰ ਨਹੀਂ ਛੱਡੀ। ਆ ਜਿਹੜਾ ਆਪਾਂ ਕਹੀਏ ਵੀ ਨਵੇਂ ਨਵੇਂ ਮੁੰਡੇ ਆਏ ਨੇ ਨਾ, ਇਹ ਪਲਾਜ਼ਿਆਂ ਦੇ ਵਿੱਚ ਜਾ ਕੇ ਤੇ ਉੱਥੇ ਵਾਣ ਵਾਲਾ ਮੰਜਾ ਲੈ ਜਾਂਦੇ ਆ ਤੇ ਉੱਥੇ ਡਾਹ ਕੇ ਤੇ ਉੱਥੇ ਬਹਿ ਕੇ ਜਾਂ ਲੰਮੇ ਪੈ ਜਾਂਦੇ ਆ ਜਾਂ ਕੁਛ ਕਰਦੇ ਆ। ਜਿਹੜਾ ਰੋਡਾਂ ਦੇ ਆਲੇ ਦੁਆਲੇ ਇੱਕ ਪੈਦਲ ਚੱਲਣ ਨੂੰ ਰਸਤਾ ਬਣਾਇਆ ਹੁੰਦਾ ਬਾਹਰਲੇ ਦੇਸ਼ਾਂ ਦੇ ਵਿੱਚ ਆਮ ਤੌਰ ਤੇ ਹੈ, ਸੋ ਉਹਦੇ ਉੱਤੇ ਇਹ ਮੰਜਾ ਡਾਹ ਕੇ ਤੇ ਉੱਥੇ ਬਹਿ ਜਾਂਦੇ ਆ। ਕਦੀ ਇਹ ਕੀ ਕਰਦੇ ਨੇ, ਜਿਹੜੀਆਂ ਟਰਾਲੀਆਂ ਹੁੰਦੀਆਂ ਉਹਦੇ ਵਿੱਚ ਬਹਿ ਕੇ ਤੇ ਝੂਟੇ ਲੈਂਦੇ ਹੁੰਦੇ ਆ। ਕਦੀ ਕੁਛ ਤੇ ਕਦੀ ਕੁਛ, ਕਦੀ ਚਾਦਰੇ ਪਾ ਕੇ ਨਿਕਲ ਗਏ ਜਾਂ ਉਹ ਕਰ ਲਿਆ, ਕਦੇ ਕਦੇ ਕੋਈ ਢੋਲ ਵਜਾਉਣ ਲੱਗ ਪਿਆ, ਕੋਈ ਤੂੰਬੀ ਲੈ ਗਿਆ, ਕੋਈ ਹੋਰ ਕੁਛ ਕਰਨ ਲੱਗ ਪਿਆ। ਸੋ ਮੈਂ ਤਾਂ ਇੱਕ ਸਵਾਲ ਕਰਦਾ ਕਿ ਭਾਈ ਜੇ ਤੁਹਾਨੂੰ ਤੁਹਾਡਾ ਕਲਚਰ ਇੰਨਾ ਹੀ ਪਿਆਰਾ ਸੀ ਤਾਂ ਤੁਸੀਂ ਉਹ ਪੰਜਾਬ ਜਿਹੜੀ ਹੈ ਗੁਰੂਆਂ ਦੀ ਧਰਤੀ ਛੱਡ ਕੇ ਕਿਉਂ ਆਏ? ਤੁਹਾਨੂੰ ਇੱਥੇ ਆ ਕੇ ਵਾਣ ਵਾਲਾ ਮੰਜਾ ਵੀ ਚੇਤਾ ਆ ਜਾਂਦਾ, ਉੱਥੇ ਤੁਸੀਂ ਭਾਵੇਂ ਕਦੇ ਬੈਠੇ ਨਾ ਹੋਵੋ। ਪੱਗਾਂ ਤੁਸੀਂ ਸਿਰ ਤੇ ਬੰਨੀਆਂ ਹੋਈਆਂ, ਪਟਕੇ ਬੰਨੇ ਹੋਏ ਆ, ਤੇ ਤੁਸੀਂ ਟਿਮ ਹੋਟਨ ਦੇ ਵਿੱਚ ਜਦੋਂ ਜਾ ਕੇ ਆਪਣਾ ਕੁਝ ਕਲੈਕਟ ਕਰਨਾ ਹੁੰਦਾ ਤੇ ਉੱਥੇ ਉਹ ਲੜਕੀਆਂ ਜਿਹੜੀਆਂ ਉਹ ਵੀ ਆਪਣੀਆਂ ਹੁੰਦੀਆਂ ਕਈ ਵਾਰੀ, ਤੇ ਉਹਨਾਂ ਦੇ ਨਾਲ ਤੁਸੀਂ ਮਸ਼ਕਰੀਆਂ ਕਰ ਰਹੇ ਹੁੰਦੇ ਹੋ। ਸੋ ਉਹਨਾਂ ਦੇ ਨਾਲ ਤੁਸੀਂ ਵਾਹਿਯਾਤ ਤਰੀਕੇ ਦੇ ਨਾਲ ਗੱਲ ਕਰ ਰਹੇ ਹੁੰਦੇ, ਨਾ ਤੁਹਾਡੇ ਕੋਲ ਆਈਲੈਟਸ ਕੰਪਲੀਟ ਹੋਈ ਹੈ, ਨਾ ਤੁਹਾਡੇ ਕੋਲ ਕੋਈ ਡਿਗਰੀ, ਤੇ ਤੁਸੀਂ ਪਹੁੰਚ ਤਾਂ ਕਿਸੇ ਤਰ੍ਹਾਂ ਗਏ ਹੋ ਇੱਥੇ, ਇੱਥੇ ਆ ਕੇ ਆਪਣੀਆਂ ਉਹੀ ਵਾਹਿਯਾਤ ਹੋਛਾਪਨ ਜਿਹੜਾ ਹੈਗਾ ਉਹ ਦਿਖਾਉਣ ਲੱਗੇ ਹੋਏ ਹੋ। ਸੋ ਤੁਹਾਨੂੰ ਕੀ ਲੱਗਦਾ ਵੀ ਅੰਗਰੇਜ਼ ਕਮਲੇ ਨੇ? ਉਹ ਕੰਮ ਜਿਹੜੇ ਤੁਸੀਂ ਅੱਜ ਕਰ ਰਹੇ ਹੋ ਅੰਗਰੇਜ਼ਾਂ ਨੂੰ ਪਤਾ ਨਹੀਂ ਇਹ ਕੀ ਕੰਮ ਹੈ? ਉਹ ਤੁਹਾਨੂੰ ਦੇਖ ਕੇ ਦੂਰੋਂ ਹੀ ਕਹਿੰਦੇ ਨੇ ਵੀ ਇਹ ਬੇਵਕੂਫ ਹੈ, ਇਹ ਪਤਾ ਨਹੀਂ ਕਿੱਥੋਂ ਆ ਗਏ ਆ। ਤੁਸੀਂ ਪੱਗਾਂ ਨੂੰ ਵੀ ਬਦਨਾਮ ਕਰ ਰਹੇ ਹੋ, ਤੁਸੀਂ ਉਹਨਾਂ ਲੋਕਾਂ ਨੂੰ ਵੀ ਬਦਨਾਮ ਕਰ ਰਹੇ ਹੋ ਜਿਨ੍ਹਾਂ ਨੇ ਪਿਛਲੇ 100-100 ਸਾਲ ਤੋਂ ਇੱਜ਼ਤਾਂ ਬਣਾਈਆਂ ਇਹਨਾਂ ਮੁਲਕਾਂ ਦੇ ਵਿੱਚ। ਸੋ ਤੁਸੀਂ ਜੋ ਉੱਥੇ ਜਾ ਕੇ ਕੰਜਰਖਾਨਾ ਕਰ ਰਹੇ ਹੋ, ਮਾਫ ਕਰਨਾ ਇਹ ਸ਼ਬਦ ਮੈਨੂੰ ਕਹਿਣਾ ਪੈ ਰਿਹਾ, ਉਹ ਵੀ ਸਿਰ ਤੇ ਪੱਗਾਂ ਬੰਨੀਆਂ ਹੋਈਆਂ ਨੇ, ਤੇ ਤੁਸੀਂ ਇਹ ਸਾਰਾ ਕੁਝ ਕਰਕੇ ਤੇ ਆਪਣੇ ਖਿਲਾਫ ਹੀ ਇੱਕ ਲਹਿਰ ਜਿਹੜੀ ਹੈ ਉਹ ਬਣਾ ਰਹੇ ਹੋ। ਚੀਕਾਂ ਮਾਰਨੀਆਂ, ਐਵੇਂ ਹੀ ਹੌਰਨ ਮਾਰੀ ਜਾਣੇ ਜਾਂ ਹੋਰ ਤੇ ਹੋਰ ਗੱਲਾਂ ਕਰਨੀਆਂ। ਸੋ ਮੈਂ ਇਹ ਕਹਿਣਾ ਚਾਹੁੰਦਾ ਵੀ ਜਿਹੜੇ ਗੋਰੇ ਨੇ ਜਾਂ ਅੰਗਰੇਜ਼ ਲੋਕ ਨੇ, ਇਹਨਾਂ ਨੇ ਦੁਨੀਆ ਤੇ ਰਾਜ ਕੀਤਾ, ਇਹਨਾਂ ਨੂੰ ਹਰ ਇੱਕ ਮਰਜ਼ ਦਾ ਪਤਾ ਹੈ ਕੌਣ ਕਿੱਥੇ ਕਿੰਨੇ ਕੁ ਜੋਗਾ ਹੈਗਾ। ਸੋ ਤੁਸੀਂ ਜਿਹੜੇ ਅੱਜ ਕੰਮ ਕਰਦੇ ਫਿਰਦੇ ਹੋ ਜਾਂ ਵੱਡੀਆਂ ਕਹੋ ਵੀ ਤੁਹਾਨੂੰ ਇਹ ਨਹੀਂ ਪਤਾ ਹੁੰਦਾ ਵੀ ਅਗਲੇ ਮਹੀਨੇ ਦਾ ਰੈਂਟ ਕਿੱਥੋਂ ਕੱਢਣਾ ਹੈ, ਤੇ ਤੁਸੀਂ ਇੱਕ ਵੱਡੀ ਜੀਪ ਲੈ ਕੇ ਜਾਂ ਫਿਰ ਵੱਡੀ ਕਾਰ ਲੈ ਕੇ ਕਿਸ਼ਤਾਂ ਤੇ ਤੁਸੀਂ ਗੇੜੀਆਂ ਮਾਰ ਕੇ ਤੇ ਤੁਸੀਂ ਉਹੀ ਗੋਰਿਆਂ ਨੂੰ ਦਿਖਾਉਂਦੇ ਫਿਰਦੇ ਹੋ ਜਿਨ੍ਹਾਂ ਨੇ ਤੁਹਾਨੂੰ ਇਹ ਕਿਸ਼ਤਾਂ ਤੇ ਕਿਰਾਇਆ ਜਿਹੜੀਆਂ ਕਾਰਾਂ ਦਿੱਤੀਆਂ ਹੋਈਆਂ।
ਸਾਡੇ ਇੱਧਰ ਗੁਰੂ ਕਾਲ ਖਤਮ ਹੁੰਦਾ 1699 ਦੇ ਵਿੱਚ ਖਾਲਸਾ ਪੰਥ ਸਾਜਿਆ ਜਾਂਦਾ, ਉਸ ਵੇਲੇ ਤੱਕ ਉਹ ਚੱਲ ਰਿਹਾ ਸੀ। ਤੇ 17ਵੀਂ ਸਦੀ ਦੇ ਵਿੱਚ ਆਪਾਂ ਦੇਖੀਏ, 18ਵੀਂ ਸਦੀ ਦੇ ਵਿੱਚ ਇਹਨਾਂ ਮੁਲਕਾਂ ਦੇ ਵਿੱਚ ਕੀ ਕੀ ਜਿਹੜੀਆਂ ਤਬਦੀਲੀਆਂ ਆ ਰਹੀਆਂ ਸੀ। ਸੋ ਇਹ ਚੀਜ਼ਾਂ ਆਪਾਂ ਨੂੰ ਸੋਚਣੀਆਂ ਪੈਣੀਆਂ। ਆਪਾਂ ਜਦੋਂ ਇਹ ਸੋਚਦੇ ਹਾਂ ਵੀ ਲਓ ਜੀ ਅਸੀਂ ਤਾਂ ਬਹੁਤ ਸਿਆਣੇ ਆ, ਮਤਲਬ ਮੈਂ ਫੇਰ ਉੱਥੇ ਕਹਿ ਦਿੰਦਾ ਵੀ ਜੇ ਇੰਨੇ ਸਿਆਣੇ ਹੁੰਦੇ ਤਾਂ ਤੁਹਾਨੂੰ 30-30 ਲੱਖ ਰੁਪਈਆ ਲਾ ਕੇ ਫੇਕ ਫੰਡ ਸ਼ੋਅ ਕਰਕੇ ਤੇ ਬਾਹਰਲੇ ਮੁਲਕਾਂ 'ਚ ਆਉਣ ਦੀ ਲੋੜ ਨਹੀਂ ਸੀ। ਤੁਸੀਂ ਸਿਆਣਪ ਦੇ ਨਾਲ ਵੀ ਬਾਹਰਲੇ ਮੁਲਕਾਂ 'ਚ ਆ ਸਕਦੇ ਸੀ। ਸੋ ਖੈਰ ਇਹ ਗੱਲਾਂ ਜਿਹੜੀਆਂ ਇਹ ਆਪਾਂ ਬਹੁਤੀਆਂ ਨਾ ਕਰੀਏ, ਕਿਉਂਕਿ ਬਹੁਤ ਕੁਛ ਹੈ ਇਹਦੇ ਪਿੱਛੇ, ਬਹੁਤ ਸਾਰੀਆਂ ਵੀਡੀਓਜ਼ ਰੋਜ਼ ਆਉਂਦੀਆਂ ਤੇ ਉਹ ਦੇਖ ਕੇ ਮਨ ਦੁਖੀ ਹੁੰਦਾ ਕਿ ਭਾਈ ਤੁਸੀਂ ਬਾਕੀਆਂ ਦਾ ਵੀ ਰਹਿਣਾ ਉੱਥੇ ਦੁੱਬਰ ਕਰ ਰਹੇ ਹੋ। ਇੱਕ ਤਾਂ ਕੰਮ ਹੈ ਨਹੀਂ, ਉਤੋਂ ਅੱਜ ਇੱਕ ਹੋਰ ਵੀਡੀਓ ਮੈਂ ਤੁਹਾਨੂੰ ਉਹ ਵੀ ਸਾਂਝੀ ਕਰੀ ਜਾਵਾਂ ਜਾਂਦਾ ਜਾਂਦਾ। ਅੱਜ ਇੱਕ ਟਰੱਕ ਯੂਨੀਅਨ ਜਾਂ ਕਹਿ ਲਈਏ ਕਿ ਪਿਕਅਪ ਜਿੱਥੋਂ ਕਰਦੇ ਟਰੱਕ, ਜਾਂ ਕਹਿ ਲਈਏ ਵੀ ਜਿੱਥੇ ਸਾਰਾ ਸਾਜੋ ਸਮਾਨ ਜਿਹੜਾ ਟਰੱਕਾਂ ਦਾ ਪਿਕਅਪ ਕੀਤਾ ਜਾਂਦਾ ਜਾਂ ਫਿਰ ਉੱਥੇ ਅਨਲੋਡ ਕੀਤਾ ਜਾਂਦਾ, ਲੋਡ ਕੀਤਾ ਜਾਂਦਾ, ਉੱਥੇ ਇੱਕ A3 size ਦਾ ਪੇਪਰ ਲਾ ਦਿੱਤਾ ਉਹਨਾਂ ਨੇ ਕੱਢ ਕੇ ਕਿ ਸਿੰਘ ਨਾਮ ਵਾਲਾ ਜਿਹੜਾ ਹੈਗਾ ਉਹ ਨਾ ਇੱਥੋਂ ਪਿਕਅਪ ਕਰ ਸਕਦਾ ਤੇ ਨਾ ਹੀ ਜਿਹੜਾ ਹੈਗਾ ਉਹ ਇੱਥੇ ਅਨਲੋਡ ਕਰ ਸਕਦਾ, ਮਤਲਬ ਨਾ ਲੋਡ ਕਰ ਸਕਦਾ ਨਾ ਅਨਲੋਡ ਕਰ ਸਕਦਾ। ਸੋ ਇਹੋ ਜਿਹੇ ਹਾਲਾਤ ਜਿਹੜੇ ਉਹ ਬਣਦੇ ਜਾ ਰਹੇ ਆ। ਭਾਈ ਸਮਝੋ, ਅਕਲ ਨੂੰ ਹੱਥ ਮਾਰੋ, ਸਿਆਣਪ ਦਾ ਜਿਹੜਾ ਹੈਗਾ ਮੁਜ਼ਾਹਰਾ ਕਰੋ। ਤੁਸੀਂ ਵੀ ਉਹਨਾਂ ਨੂੰ ਦੱਸੋ ਕਿ ਤੁਸੀਂ ਵੀ ਸਿਆਣੀ ਕੌਮ ਹੋ, ਜੇ ਅਸੀਂ ਤੁਹਾਡੇ ਮੁਲਕ ਦੇ ਵਿੱਚ ਆ ਗਏ ਹਾਂ ਤੇ ਤੁਹਾਡੇ ਲਈ ਬੈਨੀਫੀਸ਼ੀਅਰੀ ਹੋਊਗਾ, ਨਾ ਕਿ ਨੁਕਸਾਨਦੇਹ। ਹਾਲੇ ਤੱਕ ਤਾਂ ਤੁਸੀਂ ਉਹਨਾਂ ਨੂੰ ਇਹੀ ਦਿਖਾ ਰਹੇ ਹੋ ਕਿ ਭਾਈ ਅਸੀਂ ਵਾਹਯਾਤ ਹੈਗੇ ਆ, ਅਸੀਂ ਤਾਂ ਐਂ ਕਰਦੇ ਹਾਂ, ਉਹ ਕਰਦੇ ਹਾਂ, ਕਦੀ ਕਾਰ ਨੂੰ ਕਿਤੇ ਕਿਸੇ ਦੇ ਪੈਰਾਂ ਦੇ ਵਿੱਚ ਜਾ ਕੇ ਮਾਰਿਆ, ਜਾਂ ਜੋ ਮੈਂ ਪਹਿਲਾਂ ਗੱਲਾਂ ਕੀਤੀਆਂ ਉਹ ਇਹੋ ਜਿਹੀਆਂ ਵਾਹਯਾਤ ਹਰਕਤਾਂ, ਪਲਾਜ਼ਿਆਂ ਦੇ ਵਿੱਚ ਜਾ ਜਾ ਕੇ ਲੋਕਾਂ ਦੇ ਨਾਲ ਛੇੜਖਾਨੀਆਂ ਕਰਨੀਆਂ, ਗਰੁੱਪ ਬਣਾ ਬਣਾ ਕੇ ਖੜੇ ਹੋ ਜਾਣਾ। ਸੋ ਇਹ ਚੀਜ਼ਾਂ ਨਾ ਦੱਸੋ, ਇਹ ਲੋਕ ਜਿਹੜੇ ਨੇ ਨਿਕਲੇ ਹੋਏ ਇਹਨਾਂ ਚੀਜ਼ਾਂ ਤੋਂ, ਉਹ ਸਿਆਣੇ ਹੋ ਗਏ ਆ। ਸੋ ਆਪਣੀ ਵੀ ਸਿਆਣਪ ਦਾ ਮੁਜ਼ਾਹਰਾ ਕਰੋ, ਨਾ ਕਿ ਬੇਵਕੂਫਾਨਾ ਹਰਕਤਾਂ ਕਰਕੇ ਪੰਜਾਬ ਅਤੇ ਪੱਗ ਨੂੰ ਬਦਨਾਮ ਕਰੋ। ਆ ਕਤਲ ਜਿਹੜੇ ਹੋ ਰਹੇ ਨੇ ਜਾਂ ਫਿਰ ਹੋਰ ਜੋ ਗੱਲਾਂ ਬਾਤਾਂ ਹੋ ਰਹੀਆਂ, ਅੱਜ ਤੁਹਾਡੇ PR ਹੋਣ ਤੇ ਉਹਨਾਂ ਨੇ ਜਿਹੜੀਆਂ ਸਖਤ ਕਾਨੂੰਨ ਬਣਾਉਣੇ ਸ਼ੁਰੂ ਕਰਤੇ, ਕਿਤੇ ਨਾ ਕਿਤੇ ਇਹਦਾ ਹਿੱਸਾ ਹੈਗਾ। ਸੋ ਆਪਾਂ ਨੂੰ ਸਮਝਣਾ ਪੈਣਾ, ਇਹ ਹੋਛਾਪਨ, ਇਹ ਫੁਕਰਾਪਨ, ਇਹ ਉੱਥੇ ਹੀ ਤੁਸੀਂ ਛੱਡ ਕੇ ਆਉਣਾ ਸੀਗਾ ਜਿੱਥੋਂ ਤੁਸੀਂ ਚੜ੍ਹੇ ਹੋ, ਜਿਹੜੇ ਜਿਹੜੇ ਵੀ ਏਅਰਪੋਰਟ ਤੋਂ ਚੜ੍ਹੇ ਹੋ ਨਾ, ਭਾਵੇਂ ਅੰਮ੍ਰਿਤਸਰੋਂ ਭਾਵੇਂ ਦਿੱਲੀੋਂ ਚੜ੍ਹੇ ਹੋ, ਸੋ ਉੱਥੇ ਛੱਡ ਕੇ ਆਓ। ਇਹਨਾਂ ਮੁਲਕਾਂ 'ਚ ਸਿਆਣਪ ਦੀ ਲੋੜ ਹੈਗੀ ਆ। ਹੋਛਾਪਨ, ਫੁਕਰਾਪਨ ਵੀ ਲੈ ਅਸੀਂ ਤਾਂ ਐਂ ਕਰ ਲੈਂਦੇ ਹਾਂ, ਅਸੀਂ ਤਾਂ ਇੱਕ ਟਰਾਲੀ ਦੇ ਵਿੱਚ ਆਪਣੀ ਗਰੋਸਰੀ ਤੇ ਦੂਜੇ ਦੇ ਵਿੱਚ ਆਪ ਬਹਿ ਕੇ ਤੇ ਆਪਾਂ ਝੂਟੇ ਲੈਂਦੇ ਹਾਂ। ਸੋ ਇਹ ਚੀਜ਼ਾਂ ਦੀ ਲੋੜ ਨਹੀਂ ਹੈਗੀ। ਇਹਨਾਂ ਤੋਂ ਕੀ ਸਾਬਤ ਕਰਦੇ ਹੋ ਤੁਸੀਂ? ਇਹ ਕਈ ਵਾਰੀ ਇਹੋ ਜਿਹੀਆਂ ਵੀਡੀਓਜ਼ ਸੋਸ਼ਲ ਮੀਡੀਆ ਤੇ ਚੰਗੀਆਂ ਲੱਗਦੀਆਂ, ਪਰ ਪ੍ਰੈਕਟੀਕਲ ਕਰਕੇ ਦੇਖੋ ਕਿ ਤੁਹਾਡੇ ਆਲੇ ਦੁਆਲੇ ਜਦੋਂ ਲੋਕ ਘੁੰਮਦੇ ਹੋਣਗੇ ਉਹ ਤੁਹਾਨੂੰ ਕੀ ਸਮਝ ਰਹੇ ਆ। ਸੋ ਇਹ ਚੀਜ਼ਾਂ ਇਹ ਕਿਤੇ ਨਾ ਕਿਤੇ, ਮਾਫ ਕਰਨਾ ਗੱਲ ਲੰਬੀ ਹੋ ਗਈ ਆ, ਬਹੁਤ ਕੁਝ ਕਹਿਣ ਵਾਲਾ। ਇਹ ਕਤਲ ਜਿਹੜਾ ਹੋਇਆ ਇੱਕ ਗੋਰੇ ਵੱਲੋਂ ਕਰ ਦਿੱਤਾ ਗਿਆ, ਬੜੀ ਮੰਦਭਾਗੀ ਘਟਨਾ। ਉਹ ਵਿਚਾਰੇ ਨੇ ਭਾਵੇਂ ਕੋਈ ਇਦਾਂ ਦੀ ਕਦੇ ਘਟਨਾ ਕੀਤੀ ਨਾ ਹੋਵੇ, ਕੁਝ ਇਸ ਤਰ੍ਹਾਂ ਦਾ ਗਲਤ ਕੰਮ ਕੀਤਾ ਨਾ ਹੋਵੇ, ਅੱਜ ਉਹਨੂੰ ਖਮਿਆਜਾ ਭੁਗਤਣਾ ਪੈ ਗਿਆ।
ਜਿਹਦੇ ਕਿ ਜ਼ਿੰਮੇਵਾਰ ਤੁਸੀਂ ਲੋਕ ਹੈਗੇ ਹੋ। ਆਪਣੇ ਆਪ ਨੂੰ ਮੰਨੋ, ਆਪਣੀ ਸ਼ਖਸੀਅਤ ਜਿਹੜੀ ਹੈ ਉਹ ਵਧੀਆ ਤਰੀਕੇ ਨਾਲ ਦਿਖਾਓ, ਆਪਣਾ ਪਿਛੋਕੜ ਦੇਖੋ ਕਿ ਕਿਹਨਾਂ ਵਿੱਚੋਂ ਤੁਸੀਂ ਆਏ ਹੋ ਜੀ।
ਦਲਜੀਤ ਸਿੰਘ ਜੀ, ਕਾਫੀ ਲੰਬੀ ਗੱਲਬਾਤ ਹੋ ਗਈ ਹੈ, ਪਰ ਲੰਬੀ ਗੱਲਬਾਤ ਜ਼ਰੂਰੀ ਹੋ ਜਾਂਦੀ ਹੈ ਕਿਉਂਕਿ ਬਹੁਤ ਸਾਰੀਆਂ ਜਾਣਕਾਰੀਆਂ ਜੋ ਪੰਜਾਬੀਆਂ ਵਾਸਤੇ, ਸਿੱਖਾਂ ਵਾਸਤੇ ਜ਼ਰੂਰੀ ਹੋ ਜਾਂਦੀਆਂ ਨੇ, ਉਹ ਤੁਸੀਂ ਕਹਿ ਲਓ ਕਿ ਬੇਖੌਫ ਹੋ ਕੇ ਅਤੇ ਬਿਨਾਂ ਕਿਸੇ ਪਰਵਾਹ ਕੀਤੇ ਤੁਸੀਂ ਬਿਲਕੁਲ ਸਹੀ ਤਰੀਕੇ ਨਾਲ ਸਾਡੇ ਦਰਸ਼ਕਾਂ ਦੇ ਅੱਗੇ ਰੱਖਦੇ ਹੋ, ਜੋ ਸਾਡੇ ਦਰਸ਼ਕਾਂ ਨੂੰ ਕਾਫੀ ਤੁਹਾਡੀ ਗੱਲਾਂ ਪਸੰਦ ਵੀ ਆਉਂਦੀਆਂ ਨੇ। ਤੇ ਹੁਣ ਤੁਹਾਡਾ ਧੰਨਵਾਦ ਕਰਦੇ ਹਾਂ ਜੁੜਨ ਦੇ ਲਈ, ਆਪਣੇ ਵਿਚਾਰ ਸਾਡੇ ਦਰਸ਼ਕਾਂ ਦੇ ਅੱਗੇ ਰੱਖਣ ਦੇ ਲਈ।
ਧੰਨਵਾਦ, ਧੰਨਵਾਦ ਜੀ ਤੁਹਾਡਾ ਵੀ ਬਹੁਤ ਬਹੁਤ ਤੇ ਤੁਹਾਡੇ ਦਰਸ਼ਕਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।